ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਕੀ ਹਾਲ ਹੈ? ਕੀ ਲੱਗਦਾ ਹੈ? ਕੌਣ ਲੈ ਜੂ? ਪਿਆਰੇ ਦਰਸ਼ਕੋ, ਅੱਜ ਕੱਲ੍ਹ ਜੇ ਕੋਈ ਕਿਸੇ ਨੂੰ ਮਿਲਦਾ ਹੈ ਜਾਂ ਫੋਨ ਕਰਦਾ ਹੈ, ਇਹ ਸਵਾਲ ਹੁੰਦੇ ਨੇ ਤਿੰਨੇ। ਲੱਗਦਾ ਕੀ ਹੈ? ਕਾਂਗਰਸ ਲੈ ਜੂ, ਅਕਾਲੀ ਲੈ ਜਾਣਗੇ, ਆਪ ਦਾ ਕੁਝ ਲੱਗਦਾ ਹੈ? ਇਸ ਤਰ੍ਹਾਂ ਦੇ ਸਵਾਲ ਆਮ ਲੋਕ ਇੱਕ ਦੂਜੇ ਨੂੰ ਕਰਦੇ ਨੇ ਤੇ ਪੰਜਾਬ ਦੇ ਵਿੱਚ ਹੁਣ ਸਥਿਤੀ ਵੀ ਸਪਸ਼ਟ ਹੋ ਗਈ। ਹੁਣ ਸਾਰੇ ਹਲਕਿਆਂ ਦੇ ਵਿੱਚ ਸਾਰਿਆਂ ਨੇ ਆਪਦੇ ਉਮੀਦਵਾਰ ਖੜੇ ਕਰਤੇ। ਚਾਰ ਹਲਕੇ ਐਸੇ ਨੇ ਪੰਜਾਬ ਦੇ ਵਿੱਚ ਜਿੱਥੇ ਪੰਜ ਕੋਣੇ ਮੁਕਾਬਲੇ ਨੇ, ਚਾਰ ਹਲਕੇ, ਤੇ ਨੌ ਹਲਕੇ ਐਸੇ ਨੇ ਜਿੱਥੇ ਚਾਰ ਕੋਣੇ ਮੁਕਾਬਲੇ ਨੇ। ਮਤਲਬ ਕਿ ਜਿਹੜੇ ਪੰਜ ਕੋਣੇ ਨੇ ਉਹ ਵੀ ਬੜੇ ਦਿਲਚਸਪ ਨੇ। ਸੰਗਰੂਰ ਹੈ ਫੋਰ ਐਗਜ਼ਾਮਪਲ, ਸੰਗਰੂਰ ਦੇ ਵਿੱਚ ਚਾਰ ਤਾਂ ਪਾਰਟੀਆਂ ਹੀ ਨੇ, ਕਾਂਗਰਸ ਪਾਰਟੀ, ਸ਼੍ਰੋਮਣੀ ਅਕਾਲੀ ਦਲ, ਇਹ ਦੋ ਪੁਰਾਣੀਆਂ ਪਾਰਟੀਆਂ, ਭਾਰਤੀ ਜਨਤਾ ਪਾਰਟੀ ਜਿਹੜੀ ਇਕੱਲੀ ਲੜ ਰਹੀ ਹੈ ਤੇ ਆਮ ਆਦਮੀ ਪਾਰਟੀ, ਇਹ ਚਾਰ ਤਾਂ ਹਰ ਇੱਕ ਥਾਂ ਤੇ ਨੇ। ਫਿਰ ਉੱਥੇ ਸਿਮਰਨਜੀਤ ਸਿੰਘ ਮਾਨ ਹੈ ਜਿਹੜਾ ਕਿ ਸੰਸਦ ਹੈ, ਇਸ ਕਰਕੇ ਉੱਥੇ ਵੀ ਉਹਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ। ਪੰਜ ਕੋਣਾ ਮੁਕਾਬਲਾ ਹੋ ਗਿਆ ਨਾ ਉੱਥੇ। ਬਿਲਕੁਲ ਖਡੂਰ ਸਾਹਿਬ ਇਸੇ ਤਰ੍ਹਾਂ ਹੀ ਹੈ। ਖਡੂਰ ਸਾਹਿਬ ਚਾਰ ਪਾਰਟੀਆਂ ਨਾਲ ਪੰਜਵਾਂ ਬੰਦਾ ਅੰਮ੍ਰਿਤਪਾਲ ਸਿੰਘ। ਅੰਮ੍ਰਿਤਪਾਲ ਸਿੰਘ ਨੂੰ ਵੈਸੇ ਨਾ ਸਮਝਿਓ, ਅੰਮ੍ਰਿਤਪਾਲ ਸਿੰਘ ਦੀ ਕਾਫੀ ਜ਼ਿਆਦਾ ਲੋਕਾਂ 'ਚ ਚਰਚਾ ਹੈ। ਮੈਂ ਕੱਲ ਮੈਨੂੰ ਕੁਝ ਲੋਕ ਮਿਲਣ ਆ ਗਏ ਤੇ ਕੋਈ ਜਿਹੜਾ ਮੇਰਾ ਪ੍ਰੋਗਰਾਮ, ਚਰਚਾ ਪ੍ਰੋਗਰਾਮ ਦੇ ਬਾਰੇ ਉਹਨਾਂ ਨੇ ਕੋਈ ਗੱਲ ਕਰਨੀ ਸੀ ਤੇ ਮੈਂ ਉਹਨਾਂ ਨੂੰ ਪੁੱਛ ਬੈਠਾ, ਪਿੰਡ ਤੋਂ ਆਏ ਸੀ, ਚਾਰ ਪੰਜ ਬੰਦੇ ਸੀ। ਮੈਂ ਕਿਹਾ ਕੀ ਖਿਆਲ ਕੀ ਹੈ? ਕਹਿੰਦੇ ਜੀ ਅਸੀਂ ਤਾਂ ਆਮ ਆਦਮੀ ਪਾਰਟੀ ਦੇ ਖਿਲਾਫ ਆ। ਮੈਂ ਕਿਉਂ? ਕਹਿੰਦੇ ਜੀ ਉਹਨੇ ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਭੇਜਤਾ, NSA ਲਾਤਾ, ਐਡੀ ਕਿਹੜੀ ਗੱਲ ਸੀ, ਤੇ ਅਸੀਂ ਤਾਂ ਅੰਮ੍ਰਿਤਪਾਲ ਦੇ ਹੱਕ 'ਚ ਹੈ। ਤੇ ਮੈਂ ਕਿਹਾ ਉਹ ਤਾਂ ਖਡੂਰ ਸਾਹਿਬ ਖੜਾ। ਕਹਿੰਦੇ ਜੀ ਪਰ ਵੋਟਾਂ ਤਾਂ ਇੱਥੇ ਵੀ ਤੋੜਾਂਗੇ ਅਸੀਂ। ਮਤਲਬ ਇਸ ਕਿਸਮ ਦੀ ਵੀ ਚਰਚਾ ਹੈ ਖਾਸ ਤੌਰ ਤੇ ਕੁਝ ਸਿੱਖ ਨੌਜਵਾਨਾਂ 'ਚ। ਸੋ ਪੰਜ ਜਿਹੜਾ ਕੋਣਾ ਮੁਕਾਬਲਾ ਖਡੂਰ ਸਾਹਿਬ 'ਚ ਵੀ ਨਜ਼ਰ ਆਉਂਦਾ ਹੈ। ਫਿਰ ਇੱਕ ਪੰਜ ਕੋਣਾ ਮੁਕਾਬਲਾ ਅਨੰਦਪੁਰ ਸਾਹਿਬ 'ਚ ਹੈ। ਉੱਥੇ ਪੰਜਵਾਂ ਬੰਦਾ ਕੌਣ ਹੈ ਤੁਸੀਂ ਕਹੋਗੇ ਜੀ? ਚਾਰ ਤਾਂ ਚਲੋ ਮੰਨ ਲਏ, ਤੇ ਪੰਜਵਾਂ ਕੌਣ ਹੈ? ਪੰਜਵਾਂ ਉੱਥੇ ਸਰਜੀਤ ਸਿੰਘ ਗੜ੍ਹੀ ਹੈ, BSP ਦਾ, ਬਸਪਾ ਦਾ ਪ੍ਰਧਾਨ ਹੈ। ਉਹਨੂੰ ਕਿਵੇਂ ਨਾ ਮੰਨੀਏ, ਮੰਨਣਾ ਚਾਹੀਦਾ ਆਪਾਂ ਨੂੰ ਜਾਂ ਮੰਨਣਾ ਪੈਣਾ। ਤੇ ਇਸੇ ਤਰੀਕੇ ਨਾਲ ਜਲੰਧਰ ਵੀ ਹੈ। ਜਲੰਧਰ ਦੇ ਵਿੱਚ ਇਹਨਾਂ ਦਾ ਹੀ BSP ਦਾ ਬਲਵਿੰਦਰ ਕੁਮਾਰ ਖੜਾ ਹੈ। ਉੱਥੇ ਕਾਫੀ ਵੋਟ ਹੈ BSP ਦੀ, ਉੱਥੇ ਦਲਿਤ ਵੋਟ ਸਭ ਤੋਂ ਜ਼ਿਆਦਾ ਇੰਡੀਆ 'ਚ, ਇਸ ਕਰਕੇ BSP ਦੀ ਵੋਟ ਵੀ ਉੱਥੇ ਜ਼ਿਆਦਾ ਹੈ। ਸੋ ਚਾਰ ਤਾਂ ਹੋ ਗਏ ਪੰਜ ਕੋਣੇ ਤੇ ਬਾਕੀ ਰਹਿ ਗਏ ਨੌ। ਨੌਆਂ ਦੇ ਵਿੱਚ ਜਿਹੜਾ ਹੈ ਚਾਰ ਕੋਣੇ ਮੁਕਾਬਲੇ ਕਹਿ ਲਓ ਆਪਾਂ, ਆਜ਼ਾਦ ਛੱਡਤੇ ਆਪਾਂ, ਆਜ਼ਾਦ ਵੀ ਛੱਡਤੇ, ਹੋਰ ਵੀ ਕੁਝ ਆਜ਼ਾਦ ਚ ਵੀ ਕੁਝ ਨੌ ਵਾਲੇ ਨੇ ਜਿਨ੍ਹਾਂ ਨੇ ਮਿਹਨਤ ਕੀਤੀ ਹੈ, ਜਿਵੇਂ ਬਠਿੰਡੇ ਤੋਂ ਲੱਖਾ ਸਿਧਾਣਾ ਹੈ, ਉਹਦਾ ਵੀ ਜ਼ਿਕਰ ਕੀਤਾ ਜਾ ਸਕਦਾ ਹੈ, ਬਲਵਿੰਦਰ ਸੇਖੋਂ ਖੜਾ, ਬਹੁਤ ਸਾਰੇ ਲੋਕ ਖੜੇ ਨੇ, ਲੇਕਿਨ ਮੈਂ ਪਾਰਟੀਆਂ ਦੇ ਐਂਗਲ ਤੋਂ ਸਥਿਤੀ ਦੀ ਗੱਲ ਕਰ ਰਿਹਾ।
ਤੇ ਹੋਰ ਵੀ ਸਥਿਤੀ ਆਪਾਂ ਦੇਖ ਲਈਏ ਜੇ, ਇਹ ਜਿਹੜੇ 52 ਬੰਦੇ ਚਾਰ ਪਾਰਟੀਆਂ ਦੇ ਖੜੇ ਨੇ, ਠੀਕ ਹੈ ਨਾ, 13 ਨੇ, 13 ਚੌਕ 52, ਤੇ ਚਾਰਾਂ ਪਾਰਟੀਆਂ ਦੇ 17 ਦਲ ਬਦਲੂ ਨੇ। ਜਿਹੜੇ 17 ਦਲ ਬਦਲੂ ਜਿਨ੍ਹਾਂ ਨੇ ਇਹਨਾਂ ਦੀ ਵਿਸ਼ਵਾਸਯੋਗਤਾ 'ਚ ਫਰਕ ਪਾਇਆ, ਉਹ 'ਚ ਦੋ ਪਾਰਟੀਆਂ ਜਿੱਥੇ ਸਭ ਤੋਂ ਜ਼ਿਆਦਾ ਦਲ ਬਦਲੂ, ਕਾਂਗਰਸ ਦੇ 6, ਭਾਰਤੀ ਜਨਤਾ ਪਾਰਟੀ ਦੇ 6, ਜਿਹੜੀ ਭਾਜਪਾ ਤੇ ਕਾਂਗਰਸ 6-6 ਦਲ ਬਦਲੂ, ਆਮ ਆਦਮੀ ਪਾਰਟੀ 'ਚ 3 ਦਲ ਬਦਲੂ, ਅਕਾਲੀਆਂ 'ਚ 2 ਦਲ ਬਦਲੂ। ਤੇ ਫਿਰ ਕਹੋਗੇ ਜੀ ਹੋਰ ਗੱਲ ਦੇਖਦੇ ਹੁੰਦੇ ਆਪਾਂ, ਹਿੰਦੂ ਕਿਹੜੇ ਨੇ, ਹਿੰਦੂ ਕਿੰਨੇ ਕੁ ਨੇ ਖੜੇ ਕਰਤੇ ਪੰਜਾਬ ਦੇ ਵਿੱਚ? ਇਹ ਵੀ ਇੱਕ ਖਬਰ ਦਾ ਇੱਕ ਨੁਕਤਾ ਬਣਦਾ। ਦੇਖੋ ਜੀ, ਪੰਜਾਬ 'ਚ 15 ਹਿੰਦੂ ਚਿਹਰੇ ਨੇ, ਜਿਨ੍ਹਾਂ 'ਚੋਂ ਭਾਰਤੀ ਜਨਤਾ ਪਾਰਟੀ ਜਿਹੜੀ ਹਿੰਦੂਤਵ ਦੀ ਗੱਲ ਕਰਦੀ ਹੈ, ਜਿਹੜੀ ਦਾਅਵਾ ਕਰਦੀ ਹੈ ਹਿੰਦੂਆਂ ਦੀ ਪਾਰਟੀ ਹੋਣ ਦਾ, ਉਹਨੇ ਸਿਰਫ 7 ਸੀਟਾਂ ਤੇ ਹਿੰਦੂ ਚਿਹਰੇ ਖੜੇ ਕੀਤੇ ਨੇ, ਹਿੰਦੂ ਉਮੀਦਵਾਰ ਨੇ। ਬਾਕੀ 6 ਤੇ ਉਹਨੇ ਰਵਨੀਤ ਬਿੱਟੂ ਵਰਗੇ ਜਿਹੜੇ ਸਿੱਖ ਉਮੀਦਵਾਰ ਖੜੇ ਕੀਤੇ ਨੇ। ਇਸ ਦੇ ਉਲਟ ਅਕਾਲੀ ਜਿਹੜੇ ਕਹਿੰਦੇ ਨੇ ਕਿ ਅਸੀਂ ਮੋੜਾ ਕੱਟ ਲਿਆ, ਹੁਣ ਸਾਡੀ ਸਿਆਸਤ ਪੰਥਕ ਹੈ, ਅਸੀਂ ਪੰਜਾਬੀ ਨਹੀਂ ਰਹੇ, ਅਸੀਂ ਉਹ ਪੁਰਾਣੀ ਪਾਰਟੀ ਨੂੰ ਕੋਰ ਕਮੇਟੀ 'ਚ ਫੈਸਲਾ ਹੋ ਗਿਆ ਜੀ, ਉਸ ਤੋਂ ਬਾਅਦ ਤਾਂ ਹੀ ਤਾਂ ਅਸੀਂ ਸਮਝੌਤਾ ਨਹੀਂ ਕੀਤਾ ਜਿਹੜਾ ਹੈ ਭਾਰਤੀ ਜਨਤਾ ਪਾਰਟੀ ਨਾਲ। ਉਹ ਅਕਾਲੀ ਉਹਨਾਂ ਨੇ 3 ਜਿਹੜੇ ਹਿੰਦੂ ਚਿਹਰੇ ਖੜੇ ਕੀਤੇ ਨੇ। ਤੇ ਇਹ ਇਸੇ ਤਰ੍ਹਾਂ ਕਾਂਗਰਸ ਨੇ ਵੀ 3 ਜਿਹੜੇ ਹੈ ਹਿੰਦੂ ਚਿਹਰੇ ਖੜੇ ਕੀਤੇ ਨੇ, ਟੋਟਲ 15 ਨੇ। ਹੁਣ ਕਹੋ ਔਰਤਾਂ, ਔਰਤਾਂ ਭਾਰਤੀ ਜਨਤਾ ਪਾਰਟੀ ਨੇ 3 ਖੜੀਆਂ ਕੀਤੀਆਂ ਨੇ। ਆ ਦੇਖ ਹੀ ਲਓ, ਦੋ ਤਾਂ ਤੁਹਾਡੇ 9 ਟਿਪਸ ਤੇ ਹੀ ਨੇ, ਇੱਕ ਪ੍ਰਨੀਤ ਕੌਰ, ਇੱਕ ਪਰਮਪਾਲ ਕੌਰ। ਜਿਹੜੇ ਇੱਧਰੋਂ ਪ੍ਰਨੀਤ ਕੌਰ ਤਾਂ ਕਾਂਗਰਸ ਲਈ ਆ, ਉਹ IS। ਸੋ ਕਾਂਗਰਸ ਨੇ 2, ਇੱਕ ਅਕਾਲੀ, ਅਕਾਲੀ ਤਾਂ ਹਰਸਿਮਰਤ ਕੌਰ ਹੈ। ਔਰ ਜਿਹੜੇ ਸਭ ਤੋਂ ਜ਼ਿਆਦਾ ਰੌਲਾ ਪਾਉਂਦੇ ਸੀ ਆਮ ਆਦਮੀ ਪਾਰਟੀ, ਉਹਨਾਂ ਨੇ ਕਿਸੇ ਵੀ ਔਰਤ ਨੂੰ, ਕਿਸੇ ਵੀ ਮਹਿਲਾ ਨੂੰ ਟਿਕਟ ਨਹੀਂ ਦਿੱਤੀ। ਫਿਰ ਆਮ ਆਦਮੀ ਕਿੰਨੇ ਕਿੰਨੇ ਜੀ ਪੰਜਾਬ 'ਚ? 11 ਤਾਂ MLA ਖੜੇ ਨੇ, ਐ ਕਹਿ ਲਈਏ 11 MLA ਜਾਂ 6 MLA 5 ਮੰਤਰੀ, ਜਿਹੜਾ ਮੰਤਰੀ ਉਹ MLA ਵੀ ਤਾਂ ਹੈ, ਇਹਨੂੰ ਇਸ ਤਰ੍ਹਾਂ ਜੋੜ ਲਈਏ, ਯਾਨੀ 11 MLA ਸਮੇਤ 5 ਮੰਤਰੀ, ਇਹ ਕਹਿ ਲਈਏ 6 MP, ਲੋਕ ਸਭਾ ਦੇ ਮੈਂਬਰ ਪਾਰਲੀਮੈਂਟ 6 ਖੜੇ ਨੇ, 5 ਸਾਬਕਾ MP, 18 ਸਾਬਕਾ MLA। ਭਾਈ ਫਿਰ ਆਮ ਬੰਦਾ ਕਿੱਥੇ ਹੈ? ਆਹੀ ਤਾਂ ਕਹਿੰਦੇ ਆ ਕਿ ਆਮ ਬੰਦਾ ਤਾਂ ਵੈਸੇ ਹੀ ਰੱਖਿਆ ਹੋਇਆ ਵੋਟਾਂ ਪਾਉਣ ਨੂੰ, ਸਵਾਲ ਵੀ ਨਹੀਂ ਕਰਨ ਦਿੰਦੇ। ਇੱਕ ਸਾਬਕਾ ਮੁੱਖ ਮੰਤਰੀ ਵੀ ਖੜਾ। ਸੋ ਇਸ ਤਰ੍ਹਾਂ ਪੋਜੀਸ਼ਨ ਹੋ ਗਈ ਕਲੀਅਰ।
ਕਿ ਪੰਜਾਬ 'ਚ ਕਿਸ ਤਰ੍ਹਾਂ ਦੀ ਸਥਿਤੀ ਹੈ 13 ਹਲਕਿਆਂ ਦੇ ਵਿੱਚ। ਹੁਣ ਆਪਾਂ ਗਾਹੇ ਬਗਾਹੇ ਹਲਕਾ ਵਾਈਜ਼ ਵੀ ਗੱਲ ਕਰਾਂਗੇ, ਕਿਉਂਕਿ ਤੋਂ ਮੈਂ ਗੱਲ ਸ਼ੁਰੂ ਕੀਤੀ ਸੀ, ਹੋਰ ਕਿਵੇਂ ਹੈ, ਕੌਣ ਜਿੱਤੂ, ਕੀ ਲੱਗਦਾ, ਕੌਣ ਲੈ ਜੂ, ਇਹ ਸਵਾਲ ਹੁੰਦੇ ਨੇ, ਉਹਦੀ ਵੀ ਗੱਲ ਕਰਾਂਗੇ। ਹੁਣ ਮੈਂ ਤਾਂ ਬੈਠਾ ਪਟਿਆਲੇ, ਪਹਿਲਾਂ ਪਟਿਆਲੇ ਦੀ ਗੱਲ ਕਰ ਲੈਂਦੇ ਹਾਂ, ਹਰ ਰੋਜ਼ ਲੈ ਲਿਆ ਕਰਾਂਗੇ ਇੱਕ ਅੱਧਾ ਹਲਕਾ। ਹੁਣ ਪਟਿਆਲੇ ਦੇ ਵਿੱਚ ਚਾਰ ਕੋਣਾ ਮੁਕਾਬਲਾ ਮੈਂ ਦੱਸਿਆ, ਜਿਹੜੀ ਅੱਜ ਕੱਲ੍ਹ ਸਾਂਸਦ ਹੈ ਹਜੇ, ਉਹ ਹੈ ਪ੍ਰਨੀਤ ਕੌਰ, ਕੈਪਟਨ ਅਮਰਿੰਦਰ ਸਿੰਘ ਦੀ ਧਰਮ ਪਤਨੀ, ਜਿਹੜੀ ਕਾਂਗਰਸ ਚੋਂ ਬਣਦੀ ਰਹੀ ਤਿੰਨ ਵਾਰ ਐਮਪੀ, ਤੇ ਲੇਕਿਨ ਅੱਜ ਕੱਲ੍ਹ ਉਹ ਭਾਰਤੀ ਜਨਤਾ ਪਾਰਟੀ ਦੀ ਉਮੀਦਵਾਰ ਹੈ, ਬੀਜੇਪੀ ਦੀ ਉਮੀਦਵਾਰ ਹੈ। ਸੋ ਇੱਕ ਤਾਂ ਇਹ ਹੋ ਗਏ, ਦੂਜਾ ਅਕਾਲੀਆਂ ਚੋਂ ਐਨ ਕੇ ਸ਼ਰਮਾ ਹੈ, ਤੀਜਾ ਡਾਕਟਰ ਬਲਬੀਰ ਸਿੰਘ ਹੈ, ਮੰਤਰੀ ਹੈ ਸਿਹਤ ਦਾ, ਸਿਹਤ ਮੰਤਰੀ, ਤੇ ਫਿਰ ਇੱਕ dr dharamvir gandhi ਹੈ ਜਿਹੜਾ ਕਾਂਗਰਸ 'ਚ, ਉਹ ਵੀ ਸਾਂਸਦ ਰਹੇ ਨੇ ਤੇ ਕਾਂਗਰਸ ਪਾਰਟੀ ਵੱਲੋਂ ਲੜ ਰਹੇ ਨੇ। ਹੁਣ ਆਪਾਂ ਇਕੱਲੇ ਇਕੱਲੇ ਦੀ ਗੱਲ ਦੇਖ ਲਈਏ, ਉਹ ਤੋਂ ਅੰਦਾਜ਼ਾ ਹੋ ਜੂ ਵੀ ਕਿਹੜਾ ਜਿੱਤ ਸਕਦਾ, ਕਿਹੜਾ ਹਾਰ ਸਕਦਾ। ਦੇਖੋ, ਜਿੱਥੇ ਤੱਕ ਤਾਂ ਪ੍ਰਨੀਤ ਕੌਰ ਦਾ ਤਾਂ ਵਿਰੋਧ ਬਹੁਤ ਹੈ। ਪਹਿਲੀ ਤਾਂ ਗੱਲ ਹੈ ਕਿ ਜਦੋਂ ਇਹ ਮਹਿਲ ਵਾਲੇ, ਇਹ ਜਿਹੜੇ ਰਾਜੇ ਮਹਾਰਾਜੇ ਜਿਨ੍ਹਾਂ ਨੂੰ ਲੋਕ ਕਹਿ ਦਿੰਦੇ ਨੇ, ਇਹਨਾਂ ਦੀ ਨਾ ਇੱਕ ਗੱਲ ਸੀ, ਜਦੋਂ ਪਾਰਟੀਸ਼ਨ ਹੋਈ, ਜਦੋਂ ਪੰਜਾਬ ਵੰਡਿਆ ਸੀ 47 ਵੇਲੇ, ਜਿਹੜੇ ਲੋਕ ਆਏ ਸੀ ਉਸ ਵੇਲੇ ਕਾਫੀ ਮਦਦ ਕੀਤੀ ਸੀ ਮਹਾਰਾਜਾ ਪਟਿਆਲਾ ਨੇ, ਔਰ ਇਹਨਾਂ ਦੀ ਮਦਰ ਜਿਹੜੀ ਹੈ ਮਹਾਰਾਣੀ ਮਹਿੰਦਰ ਕੌਰ, ਕਾਫੀ ਕਹਿੰਦੇ ਉਦੋਂ ਉਹਨਾਂ ਨੇ ਖੁਦ ਵੀ ਜਾ ਕੇ ਮਦਦ ਕੀਤੀ ਉਸ ਵੇਲੇ ਲੋਕਾਂ ਦੀ। ਜਿਹੜੀ ਪੁਰਾਣੀ ਪੀੜ੍ਹੀ ਹੈ ਉਹ ਕਾਫੀ ਅਹਿਸਾਨਮੰਦ ਰਹੀ। ਹੁਣ ਆ ਗਈ ਨਵੀਂ ਪੀੜ੍ਹੀ, ਤੇ ਨਵੀਂ ਪੀੜ੍ਹੀ ਫਿਰ ਆਪਦੇ ਤਰੀਕੇ ਨਾਲ ਸੋਚਦੀ ਹੈ। ਜੇ ਆਪਦੇ ਤਰੀਕੇ ਨਾਲ ਸੋਚਦੀ ਹੈ ਤਾਂ ਅਸੀਂ ਤਾਂ ਪਿਛਲੀ ਵਾਰ ਕੈਪਟਨ ਸਾਹਿਬ ਨੂੰ ਸਾਰੇ 22-23 ਹਜ਼ਾਰ ਵੋਟਾਂ ਪਾਈਆਂ ਸੀ ਤੇ ਬੁਰੀ ਤਰੀਕੇ ਨਾਲ ਹਾਰੇ ਸੀ। ਅਜੀਤਪਾਲ ਕੋਹਲੀ ਨੇ ਜਿਤਾਇਆ ਸੀ, ਇੱਕ ਨੌਜਵਾਨ ਨੇ। ਸੋ ਇਸ ਕਰਕੇ ਪ੍ਰਨੀਤ ਕੌਰ ਨੂੰ ਪੁਰਾਣੀ ਵੋਟ ਤਾਂ ਮਿਲੀ ਨਹੀਂ। ਰਹੀ ਗੱਲ ਪ੍ਰਨੀਤ ਕੌਰ ਨੇ ਕੰਮ ਕਿੰਨੇ ਕੀਤੇ, ਦਾਅਵਾ ਜੀ ਅਸੀਂ ਨਦੀ ਪੱਕੀ ਕਰਤੀ, ਕਰਤੀ ਇੱਕ ਸਾਈਡ ਕੀਤੀ, ਦੂਜੀ ਸਾਈਡ ਫਲੱਡ ਆ ਗਿਆ, ਅਰਬਨ ਅਸਟੇਟ ਸਾਰਾ ਹੀ ਤੇ ਚਨਾਰ ਬਾਗ ਅਰਬਨ ਅਸਟੇਟ, ਬਾਕੀ ਵਿਦਿਆ ਨਗਰ, ਇਹ ਉਹ ਸਾਰੇ ਵਿਰੁੱਧ ਨੇ ਕਿ ਸਾਨੂੰ ਡੁਬੋਤਾ। ਇਸ ਕਰਕੇ ਉਹ ਉਸ ਤਰ੍ਹਾਂ ਦੇ ਨਾਲ ਕਿਸਾਨਾਂ ਵਾਲਾ ਮਸਲਾ ਤਾਂ ਹੈ, ਪਿੰਡਾਂ 'ਚ ਵੜਨ ਨਹੀਂ ਦਿੰਦੇ। ਆ ਪਿੰਡ ਇੱਕ 'ਚ ਗਏ ਸੀ, ਉੱਥੇ ਇੱਕ ਸੁਰਿੰਦਰਪਾਲ ਸਿੰਘ ਨਾਂ ਦੇ ਕਿਸਾਨ ਦੀ ਜਦੋਂ ਦੀ ਮੌਤ ਹੋਈ ਹੈ, ਹੋਰ ਕਿਸਾਨ ਖਿਲਾਫ ਹੋਏ ਹੋਏ ਨੇ। ਸੋ ਪ੍ਰਨੀਤ ਕੌਰ ਦੀ ਸਥਿਤੀ ਕੋਈ ਜ਼ਿਆਦਾ ਵਧੀਆ ਨਹੀਂ ਹੈ। ਫਿਰ ਆ ਜਾਓ ਐਨ ਕੇ ਸ਼ਰਮਾ, ਅਕਾਲੀਆਂ ਨੇ ਖੜਾ ਕੀਤਾ। ਅਕਾਲੀ ਦਲ ਦੇ ਵਿੱਚੋਂ ਪ੍ਰੇਮ ਸਿੰਘ ਚੰਦੂਮਾਜਰਾ ਹੁੰਦਾ ਜਾਂ ਈਵਨ ਸਰਜੀਤ ਸਿੰਘ ਰੱਖੜਾ ਹੁੰਦਾ ਤਾਂ ਸਥਿਤੀ ਹੋਰ ਹੋਣੀ ਸੀ। ਹੁਣ ਇਹ ਪੰਥਕ ਪਾਰਟੀ ਨੇ ਐਨ ਕੇ ਸ਼ਰਮਾ ਖੜਾ ਕਰਤਾ। ਜਿੱਥੇ ਤੱਕ ਤਾਂ ਡੇਰਾਬੱਸੀ ਦਾ ਏਰੀਆ ਹੈ, ਜੀਰਕਪੁਰ ਤੱਕ, ਉੱਥੇ ਤੱਕ ਤਾਂ ਇਹਦੀ ਆਪਦੀ ਪਹੁੰਚ ਹੈ। ਇੱਧਰ ਐਨ ਕੇ ਸ਼ਰਮਾ ਨੂੰ ਕੌਣ ਜਾਣਦਾ?
ਤੇ ਜਿਹੜੇ ਪੰਥਕ ਵੋਟ ਹੈ, ਜਿਹੜੀ ਪੱਕੀ ਵੋਟ ਹੈ, ਉਹ ਵੀ ਅਗਲਾ 10 ਵਾਰੀ ਸੋਚਦਾ ਵੀ ਇਹ ਕੌਣ ਹੈ ਜੀ, ਇਹਨੂੰ ਕਿਉਂ ਪਾਈਏ। ਹੁਣ ਪੁਰਾਣੀ ਗੱਲ ਤਾਂ ਰਹੀ ਨਹੀਂ। ਤੋ ਲੱਗਦਾ ਹੈ ਕਿ ਨਾ ਹੀ ਉਸ ਤਰੀਕੇ ਨਾਲ ਸਾਰੇ ਨਾਲ ਤੁਰ ਰਹੇ ਨੇ। ਉੱਪਰੋਂ ਉੱਪਰੋਂ ਤਾਂ ਰੱਖੜਾ ਸਾਹਿਬ ਵੀ ਨੇ, ਹੋਰ ਵੀ ਨੇ। ਰੱਖੜਾ ਵੀ ਕੀ ਕਰੂਗਾ, ਸਰਜੀਤ ਸਿੰਘ ਅਬਲੋਵਾਲ ਵਗੈਰਾ ਬਹੁਤ ਸਾਰੇ ਬੰਦੇ ਤਾਂ ਉਹ ਆਮ ਆਦਮੀ ਪਾਰਟੀ ਵੀ ਲਈ ਜਾਂਦੀ ਹੈ। ਹਰਮੇਲ ਸਿੰਘ ਟੌਹੜਾ ਦਾ ਆਪਣਾ ਇੱਕ ਵੱਖਰਾ, ਉਹਨਾਂ ਨੂੰ ਨਾਲ ਨਹੀਂ ਤੋਰ ਸਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ। ਸੋ ਐਨ ਕੇ ਸ਼ਰਮਾ ਜੀ ਇੱਥੇ ਅਕਾਲੀਆਂ ਦੇ ਨੇ। ਫੇਰ ਆ ਜਾਓ ਡਾਕਟਰ ਬਲਬੀਰ ਸਿੰਘ ਸਿਹਤ ਮੰਤਰੀ, ਇਹਦੀ ਪੋਜੀਸ਼ਨ ਇਹਨਾਂ ਦੋਨਾਂ ਨਾਲੋਂ ਇਸ ਕਰਕੇ ਠੀਕ ਹੈ ਕਿ ਜਿਹੜਾ ਸਿਹਤ ਮੰਤਰੀ ਦੇ ਨਾਲ ਜਿਹੜੇ 9 ਹਲਕੇ ਨੇ ਉਹ ਐਮਐਲਏ ਸਾਰੇ ਹੈਗੇ ਨੇ ਆਮ ਆਦਮੀ ਪਾਰਟੀ ਦੇ, ਤੇ ਆਮ ਆਦਮੀ ਪਾਰਟੀ ਜਿਹੜੀ ਹੈ ਉਹਨੂੰ ਇਹ ਕਿਹਾ ਗਿਆ ਐਮਐਲਏ ਨੂੰ ਤੁਸੀਂ ਇਲੈਕਸ਼ਨ ਲੜਨੀ ਹੈ, ਤੁਸੀਂ ਜਿਤਾਉਣਾ, ਜਿੱਥੇ ਹਾਰ ਗਏ ਉੱਥੇ ਮੁਕਾਬਲੇ 'ਚ ਕੋਈ ਹਲਕਾ ਇੰਚਾਰਜ ਖੜਾ ਕਰ ਦਾਂਗੇ। ਸੋ ਲੱਗੇ ਤਾਂ ਹੋਏ ਨੇ ਜਿਹੜੇ ਹੈ ਬਲਬੀਰ ਸਿੰਘ ਦੀ ਉਹਦੇ ਮਦਦ ਤੇ, ਲੇਕਿਨ ਬਲਬੀਰ ਸਿੰਘ ਦੇ ਆਪਦੇ ਵੀ ਕਈ ਮਸਲੇ ਨੇ, ਕਿੰਨੇ ਕੁ ਕੰਮ ਹੋਏ ਨੇ, ਕਿਸ ਤਰ੍ਹਾਂ ਦਾ ਦਾਅਵਾ ਕੋਈ ਹੋਰ ਹੈ, ਹਸਪਤਾਲ ਦਾ ਨਿਕਲਦਾ ਕੁਛ ਹੋਰ ਹੈ। ਤੋ ਇਸ ਕਰਕੇ ਬਲਬੀਰ ਸਿੰਘ ਦੀ ਬਾਕੀ ਦੋਨਾਂ ਨਾਲੋਂ ਪੋਜੀਸ਼ਨ ਠੀਕ ਹੈ, ਜਿਹੜੇ ਪਰਨੀਤ ਕੌਰ ਤੇ ਐਨ ਕੇ ਸ਼ਰਮਾ ਨਾਲੋਂ। ਲੇਕਿਨ ਚੌਥਾ ਬੰਦਾ ਵੀ ਹੈ ਜਿਹਦੀ ਕਿਸੇ ਟਾਈਮ ਇਹ ਇਕੱਠੇ ਸੀ, ਜਦੋਂ dr dharamvir gandhi ਜਿੱਤੇ ਸੀ ਉਦੋਂ ਡਾਕਟਰ ਬਲਬੀਰ ਸਿੰਘ ਮਦਦ ਕਰਦਾ ਸੀ dr dharamvir gandhi ਦੀ। Dr dharamvir gandhi Congress 'ਚ ਆ ਗਿਆ, ਡਾਕਟਰ ਹੋਣ ਕਰਕੇ ਨਿੱਜੀ ਤੌਰ ਤੇ, ਤੇ ਜਿਹੜੀ ਲੈਫਟ ਵਿੰਗ ਜਿੰਨੀ ਕੁ ਵੀ ਹੈ ਉਹਦੀ ਵੋਟ, ਨਿੱਜੀ ਵੋਟ, ਕਾਂਗਰਸ ਦੀ ਵੋਟ ਲਗਭਗ ਕਾਂਗਰਸੀ ਤੁਰੀ ਪਏ ਨੇ। ਤੇ ਇੱਕ ਓਵਰਆਲ ਇੱਕ ਮਾਹੌਲ ਜਿਹਾ ਕਾਂਗਰਸ ਦੇ ਹੱਕ 'ਚ ਇੰਡੀਆ ਗੱਠਜੋੜ ਦਾ, ਰਾਹੁਲ ਗਾਂਧੀ ਦਾ ਉਹ ਵੀ ਬਣਿਆ, ਜਿਹਦਾ ਫਾਇਦਾ dr dharamvir gandhi ਨੂੰ, ਜਿਹੜੀ dr dharamvir gandhi ਦੀ ਉਹਨਾਂ ਦੀ ਆਪਦੀ ਪਰਸਨੈਲਿਟੀ, ਕਾਂਗਰਸ ਦਾ, ਕਾਂਗਰਸ ਵਾਲਿਆਂ ਦਾ ਜੇ ਨਾਲ ਤੁਰੇ ਨੇ, ਜੇ ਘੱਟੋ ਘੱਟ ਉਵੇਂ ਵਿਰੋਧ ਵੀ ਨਹੀਂ ਹੋ ਰਿਹਾ, ਤਾਂ ਜੇ ਮੈਂ ਕਹਾਂ ਹਾਲ ਦੀ ਘੜੀ ਪਟਿਆਲਾ ਦੇ ਵਿੱਚ ਜਿਹੜੇ ਸਵਾਲ ਤੋਂ ਆਪਾਂ ਗੱਲ ਸ਼ੁਰੂ, ਕਿਵੇਂ ਲੱਗਦਾ ਹੈ, ਅਜੇ ਤਾਂ ਲੱਗਦਾ ਹੈ ਕਿ ਧਰਮਵੀਰ ਗਾਂਧੀ ਦਾ ਅਪਰ ਹੈਂਡ ਹੈ। ਬਾਕੀ ਦੇਖਦੇ ਹਾਂ, ਇਹ ਸਥਿਤੀ ਬਦਲਦੀ ਰਹਿੰਦੀ ਹੁੰਦੀ ਹੈ। ਹਾਲ ਦੀ ਘੜੀ ਕਿਹਾ ਡਾਕਟਰ ਧਰਮਵੀਰ ਗਾਂਧੀ ਪਟਿਆਲੇ ਤੋਂ ਲੱਗਦਾ ਹੈ ਜਿੱਤਦਾ ਨਜ਼ਰ ਆਉਂਦਾ। ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਬਾਕੀ ਹੋਰ ਮੁਕਾਬਲੇ ਨੇ ਉਹਨਾਂ ਦੀ ਵੀ ਗੱਲ ਕਰਦੇ ਰਹਾਂਗੇ। ਅੱਜ ਇੰਨਾ ਹੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।